ਕੀ ਆਖਣਾ?
ਬਾਬਾ ਜੀ,
ਕੀ ਪੁੱਛਣ ਡਿਆ ਇਹਨੂੰ? ਇਹਨੂੰ ਕੀ ਪੁੱਛਣ ਡਿਆ? ਇਹਨੂੰ ਕੀ ਪੁੱਛਣ ਡਿਆ?
ਸਵਾਰੀ ਆ ਰਹੀ ਸੀ।
ਕੌਣ ਹੈ?
ਤੈਨੂੰ ਪਤਾ ਕੌਣ ਆ?
ਕੌਣ ਹੈ ਇਹ? ਉਹ ਭੈਣ ਆ, ਉਹਦਾ ਭਰਾ ਵਾ, ਉਹਦਾ ਪਿਓ ਵਾ, ਉਹਦਾ ਪੋਤੀ ਆ। ਤੂੰ ਉਹਨੂੰ ਰੂਮ ਪੁੱਛਣ ਡਿਆ? ਸੰਗਤ ਲੰਘਦੀ ਨੂੰ ਦੱਸਦਾ ਨਹੀਂ ਕੀ ਆ? ਕਿਉਂ ਕਿੱਥੇ ਖਲੋਤੇ ਤੁਸੀਂ? ਆ ਕੀ ਏਰੀਆ? ਕੌਣ ਆ? ਆ ਕੌਣ ਆ? ਕਿੱਥੇ ਜਾਣ ਡੇ ਆ ਇਹ? ਦਰਬਾਰ ਸਾਹਿਬ ਧੰਦਾ ਕਰਨ ਡੇ ਤੁਸੀਂ ਇੱਥੇ? ਧੰਦੇ ਵਾਲੇ ਆ ਤੇ ਫੈਮਿਲੀ ਪੁੱਛਣ ਉਹਨੂੰ।
ਫੈਮਿਲੀ ਰੂਮ।
ਨਹੀਂ, ਫੈਮਿਲੀ ਰੂਮ ਆ ਤੇ ਫੈਮਿਲੀ
ਇਹਨੂੰ ਲੋੜ ਹੋਊਗੀ ਰੂਮ ਦੀ, ਹੋਟਲ ਦੇਖਦੇ ਨਾ ਉਹਨੂੰ, ਉਹ ਜਾਊ ਨਾ ਹੋਟਲ 'ਚ ਆਪਣੇ ਆਪ। ਤੁਸੀਂ ਕੁੱਟੋ ਫੜ ਫੜ ਕੇ ਹੋਟਲ ਹੀ ਖਾਂਦਾ ਉਹਨਾਂ ਨੂੰ। ਇੱਥੇ ਰਹਿਣਾ ਜਾਈ ਨਾ ਕਿਤੇ ਬੰਦੇ ਨੂੰ ਦੱਸ ਦਿੰਦਾ ਜੇ ਭੱਜਾ।
ਗੰਦ ਹੀ ਪਾਇਆ ਭੈਣ।
ਚਲੋ।
ਚੋਦੋ ਤੁਸੀਂ।
ਇੱਥੇ ਬਾਹਰ ਅੰਦਰ ਬਾਹਰ ਚੱਲ, ਅੰਦਰ ਬਹਿ।
ਚੱਲ ਅੰਦਰ ਬੈ।
ਉੱਥੇ ਬਹਿ ਜਾ, ਪਖੰਡ ਨਾ ਕਰ।